ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਫਾਰਮ ਚੋਂ ਕਵਰ ਕਰਦੇ ਪਏ, ਦੋ ਨਗ ਸੇਲ ਆ। ਇਹਨਾਂ ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ, ਤਹਿਸੀਲ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ।
ਪਚਾਨਵੇਂ ਜ਼ੀਰੋ ਗਿਆਰਾਂ
ਉਨਾਸੀ ਤਿੰਨ ਸੌ ਬਹੱਤਰ।
ਠੀਕ ਆ। ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੋਈ ਆ, ਪਰਸੋਂ ਦੀ ਸੂਈ ਹੋਈ ਆ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਅੱਜ ਤੀਜਾ ਦਿਨ ਆ।
ਬੱਚਾ ਮੇਲ ਕਾਫ ਹਨਾ?
ਮੇਲ ਕਾਫ ਆ ਮਗਰ।
ਸੂਆ ਦੂਜਾ, ਦੁੱਧ ਕਿੰਨਾ ਹੋਊ ਇਸ ਵਕਤ?
ਪਿਛਲੇ ਸੂਏ ਦਾ ਚੌਂਤੀ ਲੀਟਰ ਦਾ ਰਿਕਾਰਡ ਆ।
ਹੁਣ ਬੌਲੀ ਕਿੰਨੀ ਕੁ ਹੋਊਗੀ?
ਹੁਣ ਇਹਦੇ ਥੱਲੇ ਅਠਾਰਾਂ ਤੋਂ ਵੀਹ ਲੀਟਰ ਬੌਲੀ ਆ, ਤਿੰਨ ਦਿਨਾਂ ਦੀ ਸੂਈ ਥੱਲੇ।
ਤੈਂ ਚੋਣ ਚ ਇੱਕ ਨੰਬਰ ਆ?
ਇੱਕ ਨੰਬਰ ਆ।
ਧਾਰਾ ਧੂਰਾ ਓਕੇ ਆ?
ਓਕੇ।
ਭਾਅ ਇਹਦਾ ਕੀ ਰਹੂਗਾ ਜੀ?
ਭਾਅ ਫੋਨ ਤੇ ਕਰ ਲਾਂਗੇ।
ਤੋਰਿਓ ਬਾਹਰ ਨੂੰ। ਸੋ ਬ్రో, ਮੂੰਹ ਬੱਤਾ, ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਦੂਜਾ ਸੂਆ ਬੈੜ, ਤਾਜੀ ਸੂਈ, ਅਠਾਰਾਂ ਤੋਂ ਲੈ ਕੇ ਵੀਹ ਲੀਟਰ ਦੇ ਵਿੱਚ ਵਿੱਚ ਬੌਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ। ਪਲੂਣ ਦਾ ਚੌਂਤੀ ਪੈਂਤੀ ਤੀਹ ਤੋਂ ਪਾਰ ਚੱਲੀ ਵੀ ਆ।
ਹਾਂ,
ਇਸ ਵਾਰ ਆਪਾਂ ਅੰਦਾਜ਼ਾ ਲਾਈਏ ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਇਹ ਦੇ ਦੂ ਛੱਤੀ ਅਠੱਤੀ ਲੀਟਰ।
ਸੋ ਪੈਂਤੀ ਲੀਟਰ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਸਾਫ ਸੁਥਰੀ ਆ ਤੇ ਬਿਲਕੁਲ ਕੰਪੈਕਟ ਆਰਡਰ ਆ ਜਮਾ।
ਸੀਮਨ ਦਾ ਪ੍ਰੋਪਰ ਰਿਕਾਰਡ ਮਿਲੂਗਾ।
ਠੀਕ ਹੈ ਵੀ ਜਿਹੜੇ ਦੀ ਆਪ ਆ ਹਨਾ।
ਹਾਂ
ਸੋ ਸਾਰਾ ਰਿਕਾਰਡ ਵੀਰ ਕਹਿੰਦਾ ਤੁਹਾਨੂੰ ਦੱਸ ਦਾਂਗੇ ਆਪਾਂ। ਸੋ ਹਵਾਨਾ ਵਗੈਰਾ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ ਤੇ ਨਿਆਣਾ ਨੂਣਾ ਵਧੀਆ ਪਾਉਂਦੀ ਆ ਜੀ।
ਹਾਂ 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 ਹੱਥੀਂ ਵੀ ਚੋ ਲੈਂਦੇ ਆ, ਮਸ਼ੀਨ ਨਾਲ ਵੀ ਚੋਣੇ ਆ, ਦੋਨੇ ਕੁਛ ਹੀ ਆ।
ਮਸ਼ੀਨ ਨਾਲ ਚੋਨੇ ਜਾਂ ਹੱਥੀਂ ਚੋਨੇ ਆ? ਮਸ਼ੀਨ ਵੀ ਲਵਾਉਂਦੀ ਆ। ਠੀਕ ਹੈ। ਸੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਓਕੇ ਆ ਜਮਾ ਚਾਰੇ ਪਾਸਿਓਂ। ਤੇ ਅੱਗੇ ਦੂਜੇ ਨੰਬਰ ਤੇ ਗੱਭਣ ਵੈੜ ਦੇਖਦੇ ਜਿਹੜੀ ਕੱਚੀ ਆਪਾਂ।
ਹਾਂ, ਇਹ ਦੂਜਾ ਸੂਆ ਸੂੰਦੀ ਆ ਇਹਦੀ।
ਕਿਹੜਾ ਸੂਆ ਸੂੰਦੀ ਆ ਜੀ? ਕਿੰਨੇ ਕੁ ਟਾਈਮ ਦੀ ਕੱਚੀ ਆ?
ਇਹਦੇ ਹਫਤਾ ਰਹਿੰਦਾ।
ਇੱਕ ਹਫ਼ਤਾ ਸੂਣ ਚ ਬਾਕੀ। ਪਲੂਣ ਦਾ ਦੁੱਧ ਕਿੰਨਾ ਦਿੱਤਾ ਹੋਇਆ ਜੀ?
ਇਹ ਇਹ ਵੀ ਛੱਤੀ ਅਠੱਤੀ ਲੀਟਰ ਆਪਾਂ ਕਹਿੰਦੇ ਪਲੂਣ ਦਾ ਦਿੱਤਾ ਹੋਇਆ। ਇਹ ਵੀ ਪੀਡੀਐਫ ਦੇ ਸੀਮਨ ਦੀ ਆਪ ਆ, ਗੱਭਣ ਵੀ ਪੀਡੀਐਫ ਦੇ ਸੀਮਨ ਤੋਂ ਆ।
ਮੰਨ ਕੇ ਚੱਲੇ ਵੀ ਪੈਂਤੀ ਕਿਲੋ ਮੰਨ ਕੇ ਬੰਦਾ ਲੈ ਸਕਦਾ ਇਹਨੂੰ।
ਹਾਂ, ਹਫਤਾ ਬਾਕੀ ਆ।
ਦਿਨ ਕਿਆ ਬਾਕੀ ਆ? ਠੀਕ ਹੈ। ਤੇ ਚੀਪਾ ਚੂਪਾ ਓਕੇ ਆ?
ਓਕੇ ਆ ਸਾਰਾ ਕੁਛ।
ਕੈ ਮਹੀਨੇ ਪਹਿਲਾਂ ਡਰਾਈ ਕਰਤੀ ਸੀ ਆਪਾਂ ਜੀ?
ਤਿੰਨ ਮਹੀਨੇ ਪਹਿਲਾਂ ਡਰਾਈ ਹੋਈ ਆ।
ਤੋਰਿਓ ਬਾਹਰ ਨੂੰ। ਇਹਦਾ ਭਾ?
ਇਹ ਵੀ ਫੋਨ ਤੇ ਕਰ ਲਾਂਗੇ।
ਸੋ ਇਹਦਾ ਰੇਟ ਵੀ ਫੋਨ ਤੇ ਹੋਊਗਾ, ਹਫਤਾ ਬਾਕੀ ਪਿਆ ਤੇ ਲੇਵੇ ਦੀ ਫਿੱਟ ਫਾਟ ਆ।
ਕੱਚੀ ਆ ਨਾ।
ਪਿੱਠ ਪੁੜੇ ਦੀ ਬਣਤਰ, ਚੜਾਈ ਵਗੈਰਾ ਦੇਖ ਸਕਦੇ ਹੋ ਤੇ ਮੂੰਹ ਮੱਥੇ ਸੋਹਣੀ ਸਾਫ ਸੁਥਰੀ। ਦੂਜਾ ਸੂਆ ਸੂੰਦੀ ਪਈ ਆ। ਕੱਦ ਕਾਠ ਜਿੰਦ ਜਾਨ ਬਿਊਟੀ ਵਗੈਰਾ ਬਹੁਤ ਆ। ਇੱਥੇ ਘੁਮਾ ਦੇ ਭਾਵੇਂ, ਕੋਈ ਗੱਲ ਨਹੀਂ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ। ਪੈਂਤੀ ਕੁ ਲੀਟਰ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ। ਪੀਡੀਐਫ ਦੇ ਸੀਮਨ ਦੀ ਆਪ ਆ, ਚੰਗੀ ਬਰੀਡ ਵਾਲੀ ਇੰਪੋਰਟਡ ਸੀਮਨ ਦੀ ਬੱਚੀ ਆਪਾਂ। ਦੂਜਾ ਸੂਆ ਸੂਣ ਨੂੰ ਇੱਕ ਹਫਤਾ ਬਾਕੀ। ਰੇਟ ਇਹਦਾ ਫੋਨ ਤੇ ਹੋਊਗਾ, ਬਿਲਕੁਲ ਵਾਜਬ ਹੋਊਗਾ। ਸੋ ਇੱਕ ਦਿਖਾਤੀ ਆਪਾਂ ਤੁਹਾਨੂੰ ਗੱਬਣ, ਥਣ ਨੇੜ ਤੋਂ ਫਿਰ ਦੇਖ ਸਕਦੇ ਫਟਫਟ, ਤੇ ਇੱਕ ਦਿਖਾਤੀ ਸੂਈ ਵੀ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਤੇ ਨੰਬਰ ਬੋਲਿਓ ਜੀ ਆਪਣਾ।
ਪਚਾਨਵੇਂ ਜ਼ੀਰੋ ਗਿਆਰਾਂ ਉਨਾਸੀ ਤਿੰਨ ਬਹੱਤਰ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।